ਪਰਕਰਮਾ ਕਰਕੇ ਸੰਗਤ 'ਚ 2 ਮਿੰਟ ਬੈਠਾ ਜਾਣਾ, ਬੈਠਾ ਕਿਤੇ ਉਹ ਤਰ੍ਹਾਂ ਨਾ ਚਲਿਆ ਜਾਵੀਂ। ਅਰਦਾਸ ਕਰੀ, ਸੁਰਤੀ ਦੇ ਨਾਲ ਕਰੀ। ਜਿਸ ਅਰਦਾਸ ਨੂੰ ਇਹ ਵੀ ਬਚਨ ਬਾਣੀ ਦੇ ਵਿੱਚ ਆਖਿਆ ਹੈ, ਬਿਰਥੀ ਕਦੇ ਨਾ ਹੋਵੇ, ਬਿਰਥੀ ਕਦੇ ਨਾ ਹੋਵੇ। ਕਿਉਂ ਨਹੀਂ ਹੁੰਦੀ ਬਿਰਥੀ ਅਰਦਾਸ? ਕਿਉਂ ਨਹੀਂ ਹੁੰਦੀ? ਕਿਹਦੀ ਨਹੀਂ ਹੁੰਦੀ? ਜਨ ਕੀ ਜਨ ਬਣ ਗਈ, ਅੰਦਰੋਂ ਜਿੰਨ ਨੂੰ ਬਾਹਰ ਕੱਢ ਕੇ ਜਨ ਬਣੀ। ਜੋ ਬਾਹਰ ਮਾਰਕੀਟਾਂ ਵਿੱਚ ਸੰਸਾਰ ਦੀ ਧਰਤੀ ਤੇ ਕਰਦਾ ਫਿਰਦਾ, ਸਾਰਾ ਬਾਹਰ ਰੱਖ ਆਵੀਂ, ਜਿੱਥੇ ਇੱਕ ਜੋੜਾ ਲਾਹ ਕੇ ਜਮ੍ਹਾਂ ਕਰਾਇਆ। ਜਿੰਨਾ ਚਿਰ ਅੰਦਰ ਇਸ ਪਾਵਨ ਦਰਬਾਰ ਦੇ ਤੈਨੂੰ ਆਉਣ ਦਾ ਸਮਾਂ ਮਿਲਦਾ ਹੈ ਨਾ, ਮੁਬਾਰਕ ਸਮਝ, ਇਸ ਕਲ ਦੇ ਯੁੱਗ ਵਿੱਚ ਤੈਨੂੰ ਸੁਭਾਗ ਸਮਾਂ ਸੰਗਤ 'ਚ ਆ ਕੇ ਬੈਠਣ ਦਾ ਮਿਲਿਆ। ਰਮਣੀਕ ਥਾਂ, ਇੱਥੇ ਜੁੜ ਸੁਰਤੀ ਤੇ ਮਾਰਗ ਚੱਲ, ਤਾਂ ਤੇਰੀਆਂ ਝੋਲੀਆਂ ਤੇਰੇ ਵੈਦ ਗੋਬਿੰਦ ਨੇ ਭਰਨੀਆਂ ਨੇ, ਕਿਤੇ ਖਾਲੀ ਨਾ ਮੁੜਿਆ। ਸ਼ਰਨ ਵਿੱਚ ਜੇ ਆਇਓ, ਸ਼ਰਨ ਸਮਝ ਕੇ ਆਇਓ, ਤੇ ਤੈਨੂੰ ਗੁਰੂ ਆਪਣੇ ਗਲ ਨਾਲ ਲਾ ਲੇਗਾ, ਤੂੰ ਖਾਲੀ ਨਹੀਂ ਜਾਏਗਾ, ਤੂੰ ਜੀਵਨ ਮੁਕਤ ਹੋ ਜਾਵੇਂਗਾ, ਤੇਰੀਆਂ ਝੋਲੀਆਂ ਸੁੱਖਾਂ ਨਾਲ ਭਰ ਦੇਵੇਗਾ ਸਤਿਗੁਰੂ। ਸਾਡੀ ਸਾਰਿਆਂ ਦੀ ਭਾਵਨਾ ਤਾਂ ਇੱਥੇ ਆਉਣ ਦੀ ਇਹ ਹੈ ਨਾ ਕਿ ਸਤਿਗੁਰੂ ਮੈਂ ਤੰਦਰੁਸਤ ਰਹਾਂ, ਸਤਿਗੁਰੂ ਤਮਾਮ ਦੁਨੀਆ ਦੇ ਪਦਾਰਥ ਮੇਰੇ ਘਰ ਹੋਣ, ਮੈਂ ਉੱਚ ਅਹੁਦੇ ਤੇ ਬਿਰਾਜਮਾਨ ਹੋਵਾਂ, ਮੇਰਾ ਸਤਿਕਾਰ ਮਾਣ ਵਧੇ, ਸਤਿਗੁਰੂ ਮੈਨੂੰ ਇੱਜ਼ਤ ਮਿਲੇ, ਮੈਨੂੰ ਪਿਆਰ ਮਿਲੇ, ਮੇਰਾ ਨਾਮ ਹੋਵੇ, ਇਹੀ ਗੱਲ। ਪਾਤਸ਼ਾਹ ਕਹਿੰਦੇ ਨੇ ਤੈਨੂੰ ਮਿਲ ਜਾਊਗਾ, ਕਿਉਂ ਨਹੀਂ ਮਿਲੂਗਾ? ਇਹ ਬੈਠਾ ਕਿਵੇਂ ਹੈ? ਵੱਡਾ ਤੇਰਾ ਦਰਬਾਰ, ਸੱਚਾ ਤੁਧ ਤਖਤ, ਏਡੇ ਵੱਡੇ ਤਖਤ ਤੇ ਤੇਰਾ ਗੁਰੂ ਬੈਠਾ ਹੀ, ਇਹ ਸਭ ਕੁਝ ਦੇਣ ਵਾਸਤੇ। ਮੰਗਦਾ ਹੈ, ਮੰਗ, ਪਰ ਮੰਗਣਾ ਕੀ ਹੈ? ਸੁਰਤ ਨਾਲ ਮੰਗੋ ਕਾਹੇ ਕਿਛ ਥਿਰ ਨਾ ਰਹਾਈ। ਮੈਂ ਮੰਗਦਾ, ਮੈਨੂੰ ਆਹ ਵੀ ਦੇ ਦੇ, ਮੈਨੂੰ ਉਹ ਵੀ ਦੇ ਦੇ, ਪਰ ਸੰਤੋਖੀ ਨਹੀਂ ਹਾਂ ਮੈਂ। ਇੱਥੇ ਗੁਰਦਾਸ ਕਰਨ ਆਉਣਾ ਤੇ ਚਾਰ ਪੰਜ ਨਾਲ ਹੋਰ ਵੀ ਪਦਾਰਥ ਮੰਗਦਾ। ਮੰਗ, ਇਹ ਮੰਗਦਿਆਂ ਨੂੰ ਸ਼ਰਨ ਦਿੰਦਾ ਏ ਇਹ ਥਾਂ, ਇੱਥੋਂ ਸਭ ਕੁਝ ਮਿਲਦਾ ਹੈ, ਪਰ ਮੰਗਣ ਦਾ ਢੰਗ ਵੀ ਤੈਨੂੰ ਗੁਰੂ ਦੀ ਸੰਗਤ ਚੋਂ ਹੀ ਮਿਲਦਾ। ਆ ਭਿਖਾਰੀ ਫਿਰਦੇ ਆ ਨਾ ਦੁਕਾਨਾਂ ਤੇ, ਬਾਜ਼ਾਰ 'ਚ, ਨਗਰਾਂ ਤੇ, ਪਿੰਡਾਂ ਦੇ ਵਿੱਚ ਫਿਰਦੇ ਨੇ।
ਉਹਨਾਂ ਨੂੰ ਟ੍ਰੇਨਿੰਗ ਦਿੱਤੀ ਜਾਂਦੀ ਹੈ ਮੰਗਣ ਦੀ ਕਿ ਤੁਸੀਂ ਕਿਸੇ ਦੇ ਦਰਵਾਜ਼ੇ ਤੇ ਜਾ ਕੇ ਨਾ ਨਰੋਲ ਹੋ ਜਾਣਾ, ਤੁਹਾਡੇ ਹੱਥ ਜੁੜੇ ਹੋਣੇ ਚਾਹੀਦੇ ਨੇ, ਤੁਹਾਡੀ ਧੌਣ ਲਮਕੀ ਹੋਣੀ ਚਾਹੀਦੀ ਆ, ਅੱਖਾਂ ਘਰ ਵਾਲੇ ਦੁਕਾਨਦਾਰ ਦੇ ਚਿਹਰੇ ਤੇ ਨਹੀਂ ਪੈਣੀਆਂ ਚਾਹੀਦੀਆਂ, ਉਹਦੇ ਪੈਰਾਂ ਤੇ ਧਿਆਨ ਦਵੇ। ਉਹਨਾਂ ਨੂੰ ਟ੍ਰੇਨਿੰਗ ਦਿੱਤੀ ਜਾਂਦੀ ਹੈ। ਸਰੀਰ ਬਿਲਕੁਲ ਡਾਵਾਂ ਡੋਲ ਕਰਨਾ ਹੈ ਕਿ ਜਿਵੇਂ ਸੱਤਿਆ ਨਹੀਂ ਹੁੰਦੀ, ਇਹ ਕਿੰਨਿਆਂ ਦਿਨਾਂ ਦਾ ਭੁੱਖਾ ਹੈ, ਸੁਰਤੀ ਕੇ ਮਾਰਗ ਚੱਲ ਰਿਹਾ। ਟ੍ਰੇਨਿੰਗ ਦਿੱਤੀ ਜਾਂਦੀ ਹੈ। ਕਈ ਕੌੜੇ ਬੋਲ ਇਹਨਾਂ ਮੰਗਣ ਵਾਲਿਆਂ ਨੂੰ ਬੇਇੱਜ਼ਤ ਵੀ ਕਰਦੇ ਨੇ। ਲੋਕ ਧਿਕਾਰ ਕਹੇ ਮੰਗਤ ਮਾਨ ਨਾ ਪਾਇਆ, ਲੋਕ ਧਿਕਾਰ ਕਹੇ ਜਨ ਮੰਗਤ, ਮੰਗਤ ਮਾਨ ਨਾ ਪਾਇਆ। ਉਹ ਮਾਣ ਨਹੀਂ ਪਾਉਂਦੇ, ਪਰ ਉਹ ਖਾਲੀ ਜਾਂਦੇ ਨੇ, ਕੁਛ ਨਾ ਕੁਛ ਲੈ ਜਾਂਦੇ। ਇੱਥੇ ਵੀ ਤੈਨੂੰ ਸ਼ਬਦਾਂ ਮਾਹੇ ਵਖਾਣੀਏ, ਤੈਨੂੰ ਸ਼ਬਦਾਂ ਦੇ ਵਿੱਚ ਸਤਿਗੁਰੂ ਜੀ ਮੰਗਣ ਦੀ ਵੀ ਜਾਚ ਦੱਸਦੇ ਨੇ ਕਿ ਤੂੰ ਮੰਗਣਾ ਕਿਵੇਂ ਆ। ਜਗਿਆਸੂਆਂ ਦੀ, ਗੁਰਸਿੱਖਾਂ ਦੀ, ਮੰਗਣ ਵਾਲਿਆਂ ਦੀ ਇਸ ਵੱਡਾ ਤੇਰਾ ਦਰਬਾਰ ਇੱਥੇ ਮੰਗਣ ਵਾਲਿਆਂ ਲਈ ਹੈ। ਕਿਸੇ ਨੂੰ ਕਿਸੇ ਪਦਾਰਥ ਦੀ ਲੋੜ ਹੈ, ਆਪਾਂ ਸਾਰੇ ਇਸ ਦਰ ਤੇ ਹਮ ਭੀਖਕ ਭਿਖਾਰੀ ਤੇਰੇ, ਤੂੰ ਨਿਜ ਪਤ ਹੈ ਦਾਤਾ। ਚਾਰ ਕੁ ਕੌਡੀਆਂ ਸਾਡੇ ਪੱਲੇ ਆ ਗਈਆਂ, ਅਸੀਂ ਦਾਤੇ ਬਣ ਜਾਂਦੇ ਹਾਂ। ਕਿਤੇ ਲੰਗਰ ਲਾਤਾ, ਕਿਤੇ ਕੁਛ ਕਰਤਾ, ਕਿਤੇ ਨਾ ਕਿਤੇ ਗੱਫਾ ਸਾਨੂੰ ਮਿਲ ਜਾਂਦਾ।
ਹੈਲੋ।
ਨਿਜ ਪਤ ਹੈ ਦਾਤਾ, ਹੇ ਮੇਰੇ ਮਾਲਕ, ਤੂੰ ਆਪਣੇ ਆਪ ਤੋਂ ਦਾਤਾ ਦੇਣ ਵਾਲਾ ਦਾਤਾ ਹੈ।
ਵਧੀਆ ਵਧੀਆ, ਤੁਸੀਂ ਸੁਣਾਓ? ਮੈਂ ਦਿੱਲੀ।
ਜਗਤ ਦੇ ਵਿੱਚ ਇੱਕੋ ਹੀ ਦਾਤਾ ਹੈ, ਸਾਰਾ ਜਗਤ ਭਿਖਾਰੀਆਂ ਦਾ ਹੀ ਲਿਲਕੜੀਆਂ ਲੈਂਦਾ ਫਿਰਦਾ ਹੈ।
ਦਿੱਲੀ ਬੰਗਲਾ ਸਾਹਿਬ ਕਰਦਾ। ਦੇਖਦਾ ਮੈਂ ਨਾ ਤੇਰੇ ਨਾਲ 5 ਮਿੰਟ ਠਹਿਰ ਕੇ ਕਰਦਾ, ਅੱਧਾ ਘੰਟੇ ਬਾਅਦ ਕਰਦਾ, ਬਾਪੂ ਕਥਾ ਕਰਦਾ।
ਆ ਇੱਥੇ ਅੱਜ ਤੱਕ ਜੇ ਤੈਨੂੰ ਕਿਤਿਓਂ ਪਿਆਰ ਨਹੀਂ ਮਿਲਿਆ, ਤੇ ਤੈਨੂੰ ਇਸ ਦਰ ਤੋਂ ਪਿਆਰ ਮਿਲੇਗਾ। ਸੁਰਤੀ ਕੇ ਮਾਰਗ ਚੱਲ ਕੇ ਇੱਥੇ ਨੀਵੇਂਗਾ, ਸਮਾਜ ਵਿੱਚ ਤੇਰਾ ਸਿਰ ਉੱਚਾ ਹੋਵੇਗਾ। ਇੱਥੇ ਨਿਵੇਂਗਾ, ਝੋਲੀ ਅੱਡੇਗਾ ਤੇ ਤੈਨੂੰ ਦੁਨੀਆ ਦੇ ਤਮਾਮ ਪਦਾਰਥਾਂ ਨਾਲ ਮਾਲਾ ਮਾਲ ਕਰ ਦੇਵੇਗਾ। ਪਦਾਰਥ ਬਹੁਤਿਆਂ ਕੋਲ ਆਉਂਦੇ ਨੇ, ਚਲੇ ਜਾਂਦੇ ਨੇ, ਤੇ ਬਾਅਦ ਵਿੱਚ ਪਛਤਾਵਾ ਤੇ ਲੋਕ ਚਰਚਾ ਕਰਦੇ ਨੇ ਕਿ ਬੜੇ ਥੋੜੇ ਸਮੇਂ ਦੇ ਵਿੱਚ ਬੜੀਆਂ ਵੱਡੀਆਂ ਵੱਡੀਆਂ ਮੱਲਾਂ ਮਾਰੀਆਂ, ਕੋਈ ਭਾਣਾ ਵਾਪਰਿਆ ਤੇ ਜਿਸ ਤਰ੍ਹਾਂ ਦਾ ਪਹਿਲਾਂ ਸੀ ਖਾਲੀ, ਉਹੋ ਜਿਹਾ ਫੇਰ ਹੋ ਕੇ ਰੋਡ ਤੇ ਬੈਠਾ। ਮਾਟੀ ਕਾ ਪੁਤਰਾ ਕੈਸੇ ਨਚਤਾ ਹੈ, ਦੇਖੇ ਦੇਖੇ ਸੁਨੇ ਬੋਲੇ ਦੌਰੇ ਫਿਰਤ ਹੈ, ਜਬ ਕੁਛ ਪਾਵੇ ਤਬ ਗਰਬ ਕਰਤਾ ਹੈ। ਮਾਇਆ ਗਈ, ਮਾਇਆ ਗਈ ਤਬ ਰੋਵਣ ਲੱਗਦਾ ਹੈ। ਰੋਂਦੇ ਵਿੱਚ ਵੱਡੇ ਵੱਡੇ ਤਲਾਬ।
ਜੇ ਤੂੰ ਇਹ ਦੁਨੀਆ ਦੇ ਪਦਾਰਥਾਂ ਨੂੰ ਕੋਲ ਰੱਖਣਾ ਚਾਹੁੰਦਾ, ਸਦਾ ਸੁਖੀ ਰਹਿਣਾ ਚਾਹੁੰਦਾ, ਉਸ ਦਾਤੇ ਦੀਆਂ ਰਹਿਮਤਾਂ ਨੂੰ ਸੰਭਾਲਣਾ ਚਾਹੁੰਦਾ ਹੈ ਤੇ ਪਰਮੇਸ਼ਰ ਨਾਲ ਜੁੜ ਜਾ। ਇੱਥੇ ਇਹ ਟ੍ਰੇਨਿੰਗ ਦਿੱਤੀ ਜਾਂਦੀ ਹੈ, ਇੱਥੇ ਇਹ ਸਲਾਹ ਦਿੱਤੀ ਜਾਂਦੀ ਹੈ ਕਿ ਜਿਹੜੇ ਤੇਰੇ ਕੋਲ ਪਦਾਰਥ ਨੇ, ਜੇ ਇਹਨਾਂ ਨੂੰ ਸੰਭਾਲਣਾ ਚਾਹੁੰਦਾ, ਤਿਜੋਰੀਆਂ ਭਰਨੀਆਂ ਰੱਖਣੀਆਂ ਚਾਹੁੰਦਾ ਹੈ, ਤੇ ਉਸ ਮਾਲਕ ਦੀ ਇਬਾਦਤ ਦੇ ਵਿੱਚ ਜੁੜ ਜਾ। ਕਦੇ ਤੇਰੇ ਨਾਲ ਕੋਈ ਧੋਖਾ ਨਹੀਂ ਕਰੇਗਾ, ਕਦੇ ਲੁੱਟਿਆ ਨਹੀਂ ਜਾਵੇਗਾ, ਕਦੇ ਕਿਸੇ ਅੱਗੇ ਤੂੰ ਹੱਥ ਨਹੀਂ ਅੱਡੇਗਾ। ਆ ਤੈਨੂੰ ਸਲਾਹ ਸਿੱਖਾ ਮੈਂ ਦੇਵਾਂ, ਮੇਰਾ ਸਤਿਗੁਰੂ ਜੀ ਆਖ ਰਹੇ ਨੇ, ਅਵਿਨਾਸੀ ਖੇਮ ਚਾਹੇ ਜੇ ਨਾਨਕ, ਨਾ ਨਾਸ ਹੋਣ ਵਾਲਾ ਸੁੱਖ ਜੇ ਚਾਹੁੰਦਾ ਹੈ। ਹੇ ਨਾਨਕ, ਇਹ ਗੱਲ ਮੰਨ, ਇਹ ਗੱਲ ਆਖ, ਇਹ ਦੂਜਿਆਂ ਨੂੰ ਵੀ ਦੱਸ। ਇੱਥੇ ਆ ਸਿੱਖਾ, ਇੱਥੇ ਆ। ਤੇਰੀ ਮਿਹਨਤ ਦਾ ਧਨ ਕੀਤਾ ਵੀ ਇਕੱਠਾ ਉੱਡ ਸਕਦਾ ਈ, ਪਰ ਇੱਕ ਸਲਾਹ ਧੰਨ ਗੁਰੂ ਪਾਤਸ਼ਾਹ ਜੀ ਤੋਂ ਲੈ ਲਾ, ਸਦਾ ਸੁਖੀ ਰਹੇਗਾ, ਸਦਾ ਸਦਾ ਵਾਸਤੇ ਸੁਖੀ ਰਹੇਗਾ। ਇੱਜ਼ਤ ਮਾਣਦਾ ਹੋਇਆ ਇਸ ਸਵਾਸਾਂ ਦੀ ਪੂੰਜੀ ਨੂੰ ਖਰਚ ਕਰੇਗਾ, ਕਦੇ ਵੀ ਤੇਰੇ ਨਾਲ ਧੋਖਾ ਨਹੀਂ ਹੋਵੇਗਾ। ਜੁੜੀਆਂ ਹੋਈਆਂ ਰੂਹਾਂ ਦੇ ਬੋਲ ਕੁਛ ਸਾਨੂੰ ਉਤਸ਼ਾਹਿਤ ਕਰਦੇ ਨੇ ਕਿ ਇਸ ਸੰਸਾਰ ਵਿੱਚ ਬਹੁਤ ਲੋਕ ਲੁੱਟੇ ਜਾਂਦੇ ਨੇ, ਠੱਗੀ ਧੋਖਾ ਹੋ ਜਾਂਦਾ ਹੈ ਤੇ ਉਹਨਾਂ ਨੂੰ ਕਹਿੰਦੇ ਨੇ ਮਾੜੇ ਲੋਕ ਨੇ। ਜਿੱਥੇ ਠੱਗੀ ਧੋਖਾ ਕਰਕੇ ਕਿਸੇ ਦੇ ਧਨ ਨੂੰ ਛੀਨ ਲੈਣਾ, ਖੋਹ ਲੈਣਾ ਜ਼ੁਲਮ ਹੈ, ਉੱਥੇ ਕਿਸੇ ਭੇਖਧਾਰੀ ਦੇ ਇਹੋ ਜਿਹੇ ਬੋਲ ਸੁਣ ਕੇ ਲਾਲਸਾ ਵਾਲੇ ਠੱਗੇ ਜਾਣਾ ਵੀ ਪਾਪ ਹੈ। ਸਾਵਧਾਨ, ਇਕਾਗਰ ਇਕਾਗਰ ਕਰ। ਠੱਗੀ ਮਾਰਨੀ ਵੀ ਪਾਪ ਹੈ, ਠੱਗੇ ਜਾਣਾ ਵੀ ਪਾਪ ਹੈ। ਜੇ ਸੁੱਖ ਨੂੰ ਸਦਾ ਤੂੰ ਮਾਣਨਾ ਚਾਹੁੰਦਾ ਹੈ ਤੇ ਫਿਰ ਪਰਮਾਤਮਾ ਦਾ ਨਾਮ ਸਿਮਰਿਆ ਕਰ। ਵਾਹਿਗੁਰੂ, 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 ਵਾਹਿਗੁਰੂ। ਐਸੇ ਪ੍ਰੀਤਮ ਦੇ ਪਿਆਰ ਵਿੱਚ ਜੁੜ ਕੇ ਰੱਬੀ ਰੂਹਾਨੀਅਤ ਦੀ ਦਾਤ ਨੂੰ ਪ੍ਰਾਪਤ ਜੇ ਕਰ ਲਵੇਂਗਾ ਤੇ ਤੇਰਾ ਲੋਕ ਸੁਖੀਆ ਤੇ ਪਰਲੋਕ ਸੁਹੇਲਾ ਹੋ ਜਾਵੇਗਾ।
ਅਬਿਨਾਸੀ ਖੇਮ ਚਾਹੇ ਜੇ ਨਾਨਕ, ਸਦਾ ਸਿਮਰਨ ਸਦਾ ਵਾਹਿਗੁਰੂ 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 ਦਾ ਜਾਪ ਕਰਿਆ ਕਰ, ਜੁੜ। ਜੇ ਤੈਨੂੰ ਇਹ ਮਨੁੱਖੀ ਜੀਵਨ ਦੀ ਪ੍ਰਾਪਤੀ ਦਾ ਸੁਭਾਗ ਸਮਾਂ ਪ੍ਰਾਪਤ ਹੋਇਆ ਹੈ, ਇਹ ਦੁਨਿਆਵੀ ਧਨ ਨਿਰਾ ਇਕੱਠਾ ਕਰਨ ਵਾਸਤੇ ਨਹੀਂ ਹੋਇਆ ਕਿ ਤੂੰ ਇੱਕੋ ਹੀ ਕੰਮ ਕਰੇ ਕਿ ਤਿਜੋਰੀਆਂ ਭਰ ਲਵੇਂ, ਇੰਨਾ ਕੁ ਧਨ ਇਕੱਠਾ ਕਰ ਲਵੇਂ ਕਿ ਤੈਨੂੰ ਜਿਹੜਾ ਮਨੋਰਥ ਪ੍ਰਾਪਤ ਕਰਨ ਵਾਸਤੇ ਇਹ ਮਨੁੱਖਾ ਜੀਵਨ ਦਾ ਸਮਾਂ ਮਿਲਿਆ, ਉਹ।